ਕੈਨੇਡਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਨਾਲ ਸੰਬੰਧਿਤ ਇੱਕ ਹੋਰ ਖਬਰ ਸੁਣਨ ਨੂੰ ਮਿਲ ਰਹੀ ਹੈ। ਟਰੱਕ ਡਰਾਈਵਰ ਸੁਖਰਾਜ ਸਿੰਘ, 22 ਸਾਲ ਦੀ ਉਮਰ, ਉਸ ਨੂੰ ਨਸ਼ੀਲੇ ਪਦਾਰਥਾਂ ਦੇ ਨਾਲ ਅਮਰੀਕਾ ਦੇ ਮਿਸ਼ੀਗਨ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਸੁਖਰਾਜ ਸਿੰਘ ਓਨਟਾਰੀਓ ਦੇ Caledon ਸ਼ਹਿਰ ਦਾ ਰਹਿਣ ਵਾਲਾ ਸੀ ਤੇ ਉਹ ਟਰੱਕ ਲੋਡ ਕਰਕੇ ਅਮਰੀਕਾ ਦੇ ਵਿੱਚ ਜਾ ਰਿਹਾ ਸੀ, ਜਿਸ ਦੌਰਾਨ ਉਸ ਨੂੰ ਮਿਸ਼ੀਗਨ ਪੁਲਿਸ ਦੇ ਵੱਲੋਂ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਤੇ ਜਦੋਂ ਉਸ ਦੇ ਟ੍ਰੇਲਰ ਦੀ ਜਾਂਚ ਕੀਤੀ ਗਈ ਤਾਂ ਉਸ ਦੇ ਟ੍ਰੇਲਰ ਦੇ ਵਿੱਚੋਂ 123 ਪੌਂਡ ਕੋਕੀਨ ਬਰਾਮਦ ਕੀਤੀ ਗਈ। ਯੂਐਸ ਅਧਿਕਾਰੀਆਂ ਨੇ ਇੱਕ ਕੈਨੇਡੀਅਨ ਟਰੱਕਰ ਨੂੰ ਸਰਹੱਦ ਪਾਰ ਡਰੱਗ ਤਸਕਰੀ ਦੇ ਦੋਸ਼ੀ ਡਰਾਈਵਰਾਂ ਦੇ ਤੇਜ਼ੀ ਨਾਲ ਵੱਧ ਰਹੇ ਸੂਚੀ ਵਿੱਚ ਸ਼ਾਮਲ ਕੀਤਾ ਹੈ। ਪੁਲਿਸ ਦੇ ਅਨੁਸਾਰ ਜਾਂਚਕਰਤਾਵਾਂ ਨੂੰ ਕੈਨੇਡਾ ਲਈ ਨਿਰਧਾਰਿਤ ਇੱਕ ਸੈਮੀ ਟਰੈਕਟਰ ਟ੍ਰੇਲਰ ਵਿੱਚ ਕੋਕੀਨ ਦੇ ਲੋਡ ਬਾਰੇ ਸੂਚਿਤ ਕੀਤਾ ਗਿਆ ਸੀ। ਸੋਮਵਾਰ ਦੇਰ ਰਾਤ ਬੇਰੀਅਨ ਕਾਉਂਟੀ ਸ਼ੈਰਿਫ ਦੇ ਡਿਪਟੀਆਂ ਨੇ ਸ਼ੱਕੀ ਵਾਹਨ ਨੂੰ ਦੇਖਿਆ ਅਤੇ ਪੱਛਮੀ ਮਿਸ਼ੀਗਨ ਵਿੱਚ ਸੜਕ ਤੇ ਅਚਾਨਕ ਟ੍ਰੈਫਿਕ ਸਟਾਪ ਕੀਤਾ। ਮਿਸ਼ੀਗਨ ਸਟੇਟ ਪੁਲਿਸ ਦੀ ਸਹਾਇਤਾ ਦੇ ਨਾਲ ਪੁਲਿਸ ਨੇ ਟਰੱਕ ਅਤੇ ਟ੍ਰੇਲਰ ਦੀ ਤਲਾਸ਼ੀ ਲਈ ਅਤੇ ਕਿਹਾ ਕਿ ਉਹਨਾਂ ਨੂੰ ਵਾਹਨ ਵਿੱਚ ਲੁਕੀ ਹੋਈ 123 ਪੌਂਡ ਕੋਕੀਨ ਬਰਾਮਦ ਹੋਈ ਹੈ। ਜਾਂਚਕਰਤਾਵਾਂ ਨੇ ਅੰਦਾਜ਼ਾ ਲਗਾਇਆ ਹੈ ਕਿ ਨਸ਼ੀਲੇ ਪਦਾਰਥਾਂ ਦੀ ਕੀਮਤ ਲਗਭਗ 1.5 ਮਿਲੀਅਨ ਡਾਲਰ ਹੈ। Caledon ਦੇ 22 ਸਾਲਾ ਡਰਾਈਵਰ ਸੁਖਰਾਜ ਸਿੰਘ ਨੂੰ ਗ੍ਰਿਫਤਾਰ ਕਰਕੇ ਬੇਰੀਅਨ ਕਾਉਂਟੀ ਜੇਲ੍ਹ ਲਿਜਾਇਆ ਗਿਆ, ਜਿੱਥੇ ਉਹ ਦੋਸ਼ਾਂ ਦੀ ਉਡੀਕ ਕਰ ਰਿਹਾ ਹੈ। ਕੈਨੇਡਾ ਦੇ ਰਸਤੇ ਵਿੱਚ ਟਰੱਕਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਹਾਈ ਪ੍ਰੋਫਾਈਲ ਡੋਪ ਬਸਟ ਦੀ ਇੱਕ ਲੜੀ ਵਿੱਚ ਟੇਕ ਡਾਊਨ ਬਿਲਕੁਲ ਤਾਜ਼ਾ ਹੈ। ਅਕਤੂਬਰ ਵਿੱਚ ਸੈਂਟ ਕਲੇਅਰ ਕਾਉਂਟੀ ਸ਼ੈਰਿਫ ਦੇ ਡਿਪਟੀਜ਼ ਨੇ ਪੋਰਟ ਹੁਰਨ ਵਿੱਚ ਇੱਕ ਅੱਧ ਟਰੈਕਟਰ ਟ੍ਰੇਲਰ ਤੋਂ 370 ਪੌਂਡ ਤੋਂ ਵੱਧ ਕੋਕੀਨ ਜ਼ਬਤ ਕੀਤੀ ਸੀ। ਪੀਲ ਖੇਤਰ ਦੇ 29 ਸਾਲਾ ਸੁਖਜਿੰਦਰ ਸਿੰਘ ਨੂੰ 15 ਅਕਤੂਬਰ ਨੂੰ ਸਾਰਨੀਆ ਤੋਂ ਸੈਂਟ ਕਲੇਅਰ ਨਦੀ ਦੇ ਪਾਰ ਪੋਰਟ ਹਿਊਰਨ ਵਿੱਚ ਪਾਈਨ ਗਰੋਵ ਐਵੇਨਿਊ ਤੇ ਇੱਕ ਟ੍ਰੈਫਿਕ ਸਟਾਪ ਦੌਰਾਨ ਫੜਿਆ ਗਿਆ ਸੀ। ਪੁਲਿਸ ਨੇ ਕਿਹਾ ਕਿ ਉਹਨਾਂ ਨਸ਼ੀਲੇ ਪਦਾਰਥਾਂ ਦੀ ਸੜਕੀ ਕੀਮਤ 16.5 ਮਿਲੀਅਨ ਡਾਲਰ ਹੈ। ਇਸ ਤੋਂ ਵੀ ਪਹਿਲਾਂ ਫਰਵਰੀ ਵਿੱਚ ਕੈਨੇਡੀਅਨ ਟਰੱਕਰ ਗਗਨਦੀਪ ਸਿੰਘ ਨੂੰ ਡੈਟਰਾਇਟ ਵਿੱਚ ਐਮਬੈਸਡਰ ਬ੍ਰਿਜ ਤੇ ਇੱਕ ਸਟਾਪ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ, ਜਿੱਥੇ ਕਿ 8.7 ਮਿਲੀਅਨ ਡਾਲਰ ਦੀ ਕੀਮਤ ਦੇ ਲਗਭਗ 661 ਪੌਂਡ ਕੋਕੀਨ ਜ਼ਬਤ ਕੀਤੀ ਗਈ ਸੀ। ਕਈ ਮਹੀਨੇ ਪਹਿਲਾਂ ਕੈਨੇਡੀਅਨ ਅਧਿਕਾਰੀਆਂ ਨੇ ਬਲੂ ਵਾਟਰ ਬ੍ਰਿਜ ਉੱਤੇ ਪੋਰਟ ਹਿਊਰਨ ਤੋਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਇੱਕ ਟਰੱਕ ਤੋਂ ਲਗਭਗ 600 ਪੌਂਡ ਸ਼ੱਕੀ ਹੈਰੋਇਨ, ਕੋਕੀਨ ਅਤੇ ਮੈਥਾਮਫੈਟਾਮਾਈਨ ਜ਼ਬਤ ਕੀਤੀ ਸੀ। ਟਰੱਕ ਦੇ ਡਰਾਈਵਰ 23 ਸਾਲਾ ਅਰਸ਼ਦੀਪ ਸਿੰਘ ਵਾਸੀ ਕਿਊਬਿਕ ਸਿਟੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਪੰਜਾਬੀ ਨੌਜਵਾਨ ਕੈਨੇਡਾ ਆ ਕੇ ਸਭ ਤੋਂ ਪਹਿਲਾਂ ਟਰੱਕ ਦਾ ਲਾਇਸੈਂਸ ਬਣਾਉਂਦੇ ਹਨ ਅਤੇ ਫਿਰ ਲੌਂਗ ਰੂਟ ਤੇ ਟਰੱਕ ਚਲਾਉਣ ਲੱਗ ਪੈਂਦੇ ਹਨ। ਕਈ ਸਾਰੇ ਪੰਜਾਬੀ ਨੌਜਵਾਨ, ਜਿਨ੍ਹਾਂ ਦੀ ਉਮਰ ਸਿਰਫ 20 ਤੋਂ 25 ਸਾਲ ਵਿਚਕਾਰ ਹੁੰਦੀ ਹੈ, ਨਸ਼ਿਆਂ ਦੇ ਵਿੱਚ ਪੈ ਜਾਂਦੇ ਹਨ ਤੇ ਫਿਰ ਟਰੱਕ ਦੇ ਲੋਡ ਨਾਲ ਨਸ਼ਿਆਂ ਦੀ ਤਸਕਰੀ ਕਰਨੀ ਵੀ ਸ਼ੁਰੂ ਕਰ ਦਿੰਦੇ ਹਨ। ਹੁਣ ਦੇਖਣਾ ਇਹ ਹੋਵੇਗਾ ਕਿ Caledon ਦੇ 22 ਸਾਲਾ ਡਰਾਈਵਰ ਸੁਖਰਾਜ ਸਿੰਘ ਖਿਲਾਫ ਮਿਸ਼ੀਗਨ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। Bureau report, Hamdard TV.